ਨਿੱਤ ਮਹਿੰਗਾ ਹੋਵੇ ਤੇਲ ਜਿੱਥੇ, ਨੇਤਾ ਨੇ ਅੱਠਵੀਂ ਫੇਲ ਜਿੱਥੇ, ਸੱਚ ਬੋਲਿਆਂ ਹੋ ਜਾਏ ਜੇਲ੍ਹ ਜਿੱਥੇ, ਮੈਂ ਉਸ ਦੇਸ਼ ਦਾ ਵਾਸੀ ਹਾਂ। ਰਿਸ਼ਵਤ ਹੈ ਸ਼ਰੇ ਬਾਜ਼ਾਰ ਜਿੱਥੇ, ਪੜ੍ਹ ਲਿਖ ਕੇ ਨਾ ਰੁਜ਼ਗਾਰ ਜਿੱਥੇ, ਚਿੱਟੇ ਦੀ ਪੈ ਗਈ ਮਾਰ ਜਿੱਥੇ, ਮੈਂ ਉਸ ਦੇਸ਼ ਦਾ ਵਾਸੀ ਹਾਂ।
ਕਮੈਂਟ ਕਈ ਵਾਰੀ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਕਿਸਾਨਾਂ ਨੂੰ ਤਾਂ ਇਹੀ ਕੰਮ ਆ ਜੀ, ਰੋਡ ਜਾਮ ਕਰ ਦਿੰਦੇ ਨੇ, ਕਦੇ ਕੁਝ ਕਰ ਦਿੰਦੇ ਨੇ, ਫੇਰ ਦਿੱਲੀ ਵਾਗੇ।
ਭਾਰਤ ਦੀ ਮੋਦੀ ਸਰਕਾਰ ਹੈ, ਉਹਦੇ ਕੋਲੇ 18 ਲੱਖ ਕਰੋੜ ਰੁਪਈਆ ਤਾਂ ਹੈ ਅੰਬਾਨੀਆਂ ਤੇ ਅਡਾਨੀਆਂ ਦੇ ਕਰਜ਼ੇ ਮਾਫ ਕਰਨ ਵਾਸਤੇ, ਪਰ ਕਿਸਾਨਾਂ ਨੂੰ ਐਮਐਸਪੀ ਦੇਣ ਵਾਸਤੇ 10 ਲੱਖ ਕਰੋੜ ਨਹੀਂ ਹੈ। ਸਾਡੇ ਜੋ ਝਾਂਸੀ ਦੀ ਰਾਣੀ, ਸਾਡੇ ਭਗਤ ਸਿੰਘ ਤੇ ਸਾਡਾ ਦਸਵਾਂ ਗੁਰੂ ਕਹਿ ਕੇ ਗਿਆ ਵੀ ਜਦੋਂ ਤੁਹਾਡੇ ਤੇ ਜ਼ੁਲਮ ਹੋਵੇ, ਆਵਾਜ਼ ਚੱਕਣੀ ਜ਼ਰੂਰੀ ਹੈ। ਆਉਣ ਵਾਲੀਆਂ ਪੁਸ਼ਤਾਂ ਸਾਡੇ ਉੱਤੇ ਲਾਂਛਨ ਲਾਉਣਗੀਆਂ ਕਿ ਜਦੋਂ ਪੰਜਾਬ ਉੱਜੜ ਰਿਹਾ ਸੀ, ਜਿਹੜੇ ਪੰਜਾਬ ਦੇ ਲੋਕ ਸੀ ਉਹ ਘਰਾਂ ਵਿੱਚ ਬੈਠੇ ਸੀ। ਜਦੋਂ ਦਿੱਲੀ ਦੇ ਲੀਡਰ ਪੰਜਾਬ ਦੇ ਵਿੱਚ ਆ ਸਕਦੇ ਨੇ ਬੇਧੜਕ ਹੋ ਕੇ, ਕੀ ਪੰਜਾਬ ਦੇ ਲੋਕਾਂ ਨੂੰ ਉਹਨਾਂ ਲੀਡਰਾਂ ਤੱਕ ਆਪਣੀ ਗੱਲ ਕਰਨ ਵਾਸਤੇ ਜਾਣ ਦਾ ਜੋ ਹੈ ਉਹ ਹੱਕ ਨਹੀਂ ਹੈ?
Central Punjab TV ਤੁਸੀਂ ਦੇਖ ਰਹੇ ਹੋ, ਮੈਂ ਅਮਨਦੀਪ ਸਿੰਘ ਮਾਝਾ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਪੂਰਾ ਭਾਰਤ ਅੱਜ ਬੰਦ ਆ 16 ਫਰਵਰੀ ਨੂੰ। ਪੂਰਾ ਜੇ ਬੱਸਾਂ ਦੀ ਗੱਲ ਕਰੀਏ, ਟਰੱਕਾਂ ਦੀ ਆਵਾਜਾਈ ਦੀ ਗੱਲ ਕਰੀਏ, ਸਾਰੀ ਆਵਾਜਾਈ ਅੱਜ ਨਹੀਂ ਚੱਲਦੀ। ਕਿਸਾਨਾਂ ਨੇ ਐਂਬੂਲੈਂਸਾਂ ਲਈ, ਯਾਨੀ ਕਿ ਐਮਰਜੈਂਸੀ ਜਿਹੜੀਆਂ ਸੁਵਿਧਾਵਾਂ ਨੇ, ਉਹਨਾਂ ਲਈ ਰਸਤੇ ਰੱਖੇ ਨੇ, ਪਰ ਪੂਰਾ ਭਾਰਤ ਬੰਦ ਆ। ਇਹਦੇ ਵਿੱਚ ਜਿਹੜੀਆਂ ਟ੍ਰੇਡ ਜਥੇਬੰਦੀਆਂ ਨੇ, ਮੁਲਾਜ਼ਮ ਯੂਨੀਅਨ ਨੇ, ਉਹਨਾਂ ਨੇ ਵੀ ਸਮਰਥਨ ਦਿੱਤਾ। ਸੋ ਲਗਾਤਾਰ ਮੁਲਾਜ਼ਮ ਯੂਨੀਅਨ ਡੀਟੀਐਫ ਦੇ ਆਗੂ ਨੇ ਜਿਹੜੇ, ਉਹ ਸਾਡੇ ਨਾਲ ਮੌਜੂਦ ਨੇ। ਹਾਂਜੀ, ਕੀ ਨਾਮ ਆ ਜੀ ਆਪਣਾ?
ਅਮਨ ਵਸ਼ਿਸ਼ਟ, ਡੈਮੋਕ੍ਰੇਟਿਕ ਟੀਚਰ ਫਰੰਟ ਸੰਗਰੂਰ।
ਠੀਕ ਹੈ ਅਮਨ ਜੀ, ਕਿਵੇਂ ਦੇਖਦੇ ਹੋ ਅੱਜ 16 ਫਰਵਰੀ ਨੂੰ ਜਿਹੜਾ ਕਿਸਾਨਾਂ ਨੇ ਇੱਕ ਪੂਰਾ ਭਾਰਤ ਬੰਦ ਦੀ ਕਾਲ ਦਿੱਤੀ ਸੀ, ਕਿੰਨਾ ਕੁ ਅੱਜ ਸਿਸਟਮ ਬੰਦ ਆ, ਦੁਕਾਨਾਂ ਵੀ ਬੰਦ ਨੇ, ਕਿੰਨਾ ਕੁ ਉਹਨੂੰ ਹੁੰਗਾਰਾ ਮਿਲਿਆ?
ਪੂਰਾ ਹੁੰਗਾਰਾ ਜੀ। ਪੂਰੇ ਭਾਰਤ ਦੇ ਵਿੱਚ ਲਗਭਗ ਨਾਰਥ ਆਪਣਾ ਜੋ ਇੰਡੀਆ, ਉਹਦੇ ਵਿੱਚ ਦੁਕਾਨਾਂ, ਸੜਕਾਂ, ਰੇਲਾਂ ਸਭ ਬੰਦ ਨੇ ਜੀ। ਤੇ ਇਹਦਾ ਕਾਰਨ ਕੀ ਹੈ? ਜੋ ਸੈਂਟਰ ਦੀ ਮੋਦੀ ਸਰਕਾਰ ਹੈ, ਉਹਦੇ ਵੱਲੋਂ ਨਿੱਜੀਕਰਨ, ਵਿਸ਼ਵੀਕਰਨ ਤੇ ਉਦਾਰੀਕਰਨ ਤੇ ਭਗਵਾਕਰਨ ਜੋ ਇੱਕ ਨਵਾਂ ਇੱਕ ਕਨਸੈਪਟ ਲੈ ਕੇ ਆਏ ਨੇ, ਉਹਦੇ ਵਿਰੋਧ ਦੇ ਵਿੱਚ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਜਿੰਨੀਆਂ ਮੁਲਾਜ਼ਮ ਜਥੇਬੰਦੀਆਂ ਨੇ, ਕੇਂਦਰ ਦੀਆਂ ਜੋ ਟ੍ਰੇਡ ਜਥੇਬੰਦੀਆਂ ਨੇ, ਪੰਜਾਬ ਦੀ ਜੋ ਪੈਨਸ਼ਨਰ ਤੇ ਮੁਲਾਜ਼ਮ ਜਥੇਬੰਦੀਆਂ ਨੇ, ਇਸੇ ਤਰ੍ਹਾਂ ਅਧਿਆਪਕਾਂ ਦੀਆਂ 17 ਜੋ ਜਥੇਬੰਦੀਆਂ ਨੇ ਤੇ ਹੋਰ ਵੱਖਰੀਆਂ ਵੱਖਰੀਆਂ ਜਥੇਬੰਦੀਆਂ, ਜਿਸ ਤਰ੍ਹਾਂ ਕਿ ਆੜ੍ਹਤੀ ਐਸੋਸੀਏਸ਼ਨ, ਜਿਸ ਤਰ੍ਹਾਂ ਕਿ ਡਰਾਈਵਰਾਂ ਦੀ ਜੋ ਐਸੋਸੀਏਸ਼ਨ ਹੈ, ਸਭ ਨੇ ਇਕੱਠੇ ਹੋ ਕੇ ਅੱਜ ਦਾ ਜਿਹੜਾ ਬੰਦ ਹੈ ਉਹ ਪੂਰੀ ਤਰ੍ਹਾਂ ਉਹਨੂੰ ਸੰਪੂਰਨ ਤੌਰ ਤੇ ਸਫਲ ਬਣਾਇਆ ਹੈ।
ਬਿਲਕੁਲ, ਵੈਸੇ ਕਮੈਂਟ ਕਈ ਵਾਰੀ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਕਿਸਾਨਾਂ ਨੂੰ ਤਾਂ ਇਹੀ ਕੰਮ ਆ ਜੀ, ਰੋਡ ਜਾਮ ਕਰ ਦਿੰਦੇ ਨੇ, ਕਦੇ ਕੁਝ ਕਰ ਦਿੰਦੇ ਨੇ, ਫੇਰ ਦਿੱਲੀ ਵਾਗੇ। ਤੁਸੀਂ ਮੁਲਾਜ਼ਮ ਹੋ ਇੱਕ, ਤੁਹਾਨੂੰ ਕੀ ਲੱਗਦਾ ਇਹ ਕਮੈਂਟਾਂ ਦਾ ਤੁਸੀਂ ਜਵਾਬ ਕੀ ਦੇਵੋਗੇ?
ਅਸੀਂ ਜਵਾਬ ਇਹ ਦਵਾਂਗੇ ਜੀ ਕਿ ਜੋ ਭਾਰਤ ਦੀ ਮੋਦੀ ਸਰਕਾਰ ਹੈ, ਉਹਦੇ ਕੋਲੇ 18 ਲੱਖ ਕਰੋੜ ਰੁਪਈਆ ਤਾਂ ਹੈ ਅੰਬਾਨੀਆਂ ਤੇ ਅਡਾਨੀਆਂ ਦੇ ਕਰਜ਼ੇ ਮਾਫ ਕਰਨ ਵਾਸਤੇ, ਪਰ ਕਿਸਾਨਾਂ ਨੂੰ ਐਮਐਸਪੀ ਦੇਣ ਵਾਸਤੇ 10 ਲੱਖ ਕਰੋੜ ਨਹੀਂ ਹੈ।
ਤਾਂ ਇਹਨਾਂ ਸਰਕਾਰਾਂ ਕੋਲੇ ਮਹਿਕਮੇ ਬੰਦ ਕਰਨ ਵਾਸਤੇ ਤਾਂ ਬਹਾਨੇ ਹਨ ਵੀ ਸਾਡੇ ਅਸੀਂ ਮਹਿਕਮੇ ਨਹੀਂ ਚਲਾ ਸਕਦੇ, ਤੇ ਇਹਨਾਂ ਨੇ ਹਵਾ ਜੋ ਸਾਡੀ ਹੈ, ਸਾਡੇ ਏਅਰ ਇੰਡੀਆ ਇਹਨਾਂ ਨੇ ਵੇਚ ਦਿੱਤੀ ਹੈ ਅੰਬਾਨੀਆਂ ਅਡਾਨੀਆਂ ਨੂੰ, ਸਾਡੇ ਬੰਦਰਗਾਹ ਇਹਨਾਂ ਨੇ ਅਡਾਨੀ ਨੂੰ ਵੇਚ ਦਿੱਤੇ ਨੇ, ਸਾਡੀਆਂ ਸੜਕਾਂ ਇਹਨਾਂ ਨੇ ਜਿਹੜੇ ਹੈਗੇ ਨੇ ਟੋਲ ਪਲਾਜ਼ੇ ਵਾਲਿਆਂ ਨੂੰ ਵੇਚ ਦਿੱਤੀਆਂ ਨੇ। ਜੇ ਅੱਜ ਵੀ ਅਸੀਂ ਨਹੀਂ ਬੋਲਾਂਗੇ, ਜੇ ਅੱਜ ਵੀ ਅਸੀਂ ਸੜਕਾਂ ਤੇ ਨਹੀਂ ਜਾਵਾਂਗੇ, ਸਾਡੀ ਇਸ ਤੋਂ ਵੱਧ ਨਲਾਇਕੀ ਨਹੀਂ ਹੋ ਸਕਦੀ।
ਮਤਲਬ ਜਿਹੜੇ ਕਮੈਂਟ ਕਰਦੇ ਨੇ ਸੋਸ਼ਲ ਮੀਡੀਆ ਤੇ, ਇਹਦਾ ਮਤਲਬ ਜਾਂ ਤਾਂ ਨੌਲੇਜ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਹੋ ਕੀ ਰਿਹਾ ਇੱਥੇ ਆਪਣੇ ਦੇਸ਼ 'ਚ।
ਅਸੀਂ ਇਹ ਕਹਿੰਦੇ ਆ ਵੀ ਅਸੀਂ ਪੰਜਾਬ ਦੇ ਜਾਏ ਆ, ਸਾਡੇ ਜੋ ਝਾਂਸੀ ਦੀ ਰਾਣੀ, ਸਾਡੇ ਭਗਤ ਸਿੰਘ ਤੇ ਸਾਡਾ ਦਸਵਾਂ ਗੁਰੂ ਕਹਿ ਕੇ ਗਿਆ ਵੀ ਜਦੋਂ ਤੁਹਾਡੇ ਤੇ ਜੁਰਮ ਹੋਵੇ ਆਵਾਜ਼ ਚੱਕਣੀ ਜ਼ਰੂਰੀ ਹੈ। ਤਾਂ ਅਸੀਂ ਉਹਨਾਂ ਲੋਕਾਂ ਨੂੰ ਜੋ ਕਮੈਂਟ ਕਰਦੇ ਆ, ਅਸੀਂ ਕਹਾਂਗੇ ਵੀ ਝਾਂਸੀ ਦੀ ਰਾਣੀ ਬਾਰੇ ਸੋਚੋ ਤੁਸੀਂ, ਤੁਸੀਂ ਭਗਤ ਸਿੰਘ ਦੀ ਰਾਹ ਤੇ ਚੱਲੋ, ਤੁਸੀਂ ਦਸਵੇਂ ਗੁਰੂ ਦੇ ਬਚਨਾਂ ਦੇ ਵਿੱਚ ਅਮਲ ਲੈ ਕੇ ਆਓ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਿੰਨਾ ਸਾਡੇ ਵਿੱਚ ਰੋਸ ਹੈ। ਸਾਡਾ ਦੇਸ਼ ਲੁੱਟਿਆ ਜਾ ਰਿਹਾ ਹੈ, ਸਾਡੇ ਕਿਸਾਨਾਂ ਦਾ ਪ੍ਰੋਫਿਟ, ਉਹਨਾਂ ਦੀ MSP ਖੋਈ ਜਾ ਰਹੀ ਹੈ, ਸਾਡੇ ਮਹਿਕਮੇ ਧੜਾਧੜ ਬੰਦ ਕੀਤੇ ਜਾ ਰਹੇ ਨੇ, ਸਾਡੇ ਵਿਦਿਆਰਥੀਆਂ ਤੋਂ ਸਿੱਖਿਆ ਖੋਈ ਜਾ ਰਹੀ ਹੈ। ਇਹੋ ਜਿਹਾ ਮਾਹੌਲ ਸਿਰਜਿਆ ਜਾ ਰਿਹਾ ਹੈ ਕਿ ਸਾਡਾ ਪੰਜਾਬ ਦਾ ਯੂਥ ਇੱਥੇ ਰਹਿ ਕੇ ਰਾਜੀ ਨਹੀਂ। ਜੇ ਅੱਜ ਵੀ ਅਸੀਂ ਚੁੱਪ ਕਰਦੇ ਹਾਂ, ਕਮੈਂਟ ਵਾਲਿਆਂ ਦੇ ਪਿੱਛੇ ਲੱਗ ਕੇ ਆਪਣੇ ਘਰਾਂ ਦੇ ਵਿੱਚ ਅਸੀਂ ਵਾਈਫਾਈ ਦੇ ਉੱਤੇ ਫਿਲਮਾਂ ਦੇਖਦੇ ਹਾਂ YouTube ਦੀਆਂ, ਤਾਂ ਸਾਡੇ ਵਰਗੀ ਨਲਾਇਕੀ ਨਹੀਂ ਹੋਊਗੀ। ਆਉਣ ਵਾਲੀਆਂ ਪੁਸ਼ਤਾਂ ਸਾਡੇ ਉੱਤੇ ਲਾਂਛਨ ਲਾਉਣਗੀਆਂ ਕਿ ਜਦੋਂ ਪੰਜਾਬ ਉੱਜੜ ਰਿਹਾ ਸੀ, ਜਿਹੜੇ ਪੰਜਾਬ ਦੇ ਲੋਕ ਸੀ ਉਹ ਘਰਾਂ ਵਿੱਚ ਬੈਠੇ ਸੀ।
ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਜਿਵੇਂ ਉੱਥੇ ਬਹੁਤ ਤਣਾਅਪੂਰਨ ਹਾਲਾਤ, 13 ਫਰਵਰੀ, 14 ਫਰਵਰੀ, 15, ਹੁਣ ਮੀਟਿੰਗਾਂ ਦੇ ਮੀਟਿੰਗਾਂ ਵੀ ਸੱਦੀਆਂ ਜਾ ਰਹੀਆਂ ਨੇ, ਉਹ ਮਾਹੌਲ ਨੂੰ ਕਿਵੇਂ ਦੇਖਦੇ ਹੋ?
ਅਸੀਂ ਪਹਿਲੀ ਗੱਲ ਇਹ ਦਾਅਵਾ ਕਰਦੇ ਹਾਂ ਕਿ ਪੰਜਾਬ ਕੋਈ ਦੇਸ਼ ਤੋਂ ਬਾਹਰ ਦਾ ਕੋਈ ਖਿੱਤਾ ਨਹੀਂ ਹੈ। ਇੱਕ ਬਾਰਡਰ ਹੈ ਸਾਡਾ ਪਾਕਿਸਤਾਨ ਦਾ ਜਿੱਥੇ ਤਾਰਾਂ ਲੱਗੀਆਂ ਹੋਈਆਂ ਨੇ, ਇੱਕ ਬਾਰਡਰ ਹਰਿਆਣੇ ਦੀ ਸਰਕਾਰ ਨੇ ਸ਼ੰਭੂ ਬਾਰਡਰ ਤੇ ਮੜ੍ਹ ਦਿੱਤਾ ਗਿਆ। ਜਦੋਂ ਦਿੱਲੀ ਦੇ ਲੀਡਰ ਪੰਜਾਬ ਦੇ ਵਿੱਚ ਆ ਸਕਦੇ ਨੇ ਬੇਧੜਕ ਹੋ ਕੇ, ਕੀ ਪੰਜਾਬ ਦੇ ਲੋਕਾਂ ਨੂੰ ਉਹਨਾਂ ਲੀਡਰਾਂ ਤੱਕ ਆਪਣੀ ਗੱਲ ਕਰਨ ਵਾਸਤੇ ਜਾਣ ਦਾ ਜੋ ਹੈ ਉਹ ਹੱਕ ਨਹੀਂ ਹੈ? ਤਾਂ ਉਹਨਾਂ ਨੂੰ ਜੋ ਰੋਕਿਆ ਜਾ ਰਿਹਾ ਹੈ, ਇਹ ਭਾਰਤ ਦੇ ਲੋਕਤੰਤਰੀ ਹੱਕਾਂ ਦਾ ਘਾਣ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਰਬੜ ਦੀਆਂ ਗੋਲੀਆਂ ਤੱਕ ਚਲਾਈਆਂ ਗਈਆਂ ਨੇ, ਡਰੋਨ ਰਾਹੀਂ ਮੀਟਿੰਗਾਂ ਕਰਦੇ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਵੀ ਸਿੱਟੇ ਗਏ ਨੇ। ਐਦੂੰ ਨਿਕੰਮੀ ਸਰਕਾਰ, ਇਹਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਹੈ ਇਹੋ ਜਿਹੇ ਕਾਰਜ ਕਰਨ ਤੋਂ ਬਾਅਦ।
ਤੁਹਾਨੂੰ ਨਹੀਂ ਲੱਗਦਾ ਇੱਕ ਜਿਵੇਂ ਲੋਕਤੰਤਰ ਦਾ ਰਾਜ ਆ ਆਪਣੇ ਦੇਸ਼ 'ਚ, ਜਦੋਂ ਕਾਲ ਦਿੱਤੀ ਕਿਸਾਨਾਂ ਨੇ, ਕੋਈ ਵੀ ਜਥੇਬੰਦੀ ਕਾਲ ਦਿੰਦੀ ਆ, ਸਰਕਾਰ ਨੂੰ ਸਮਾਂ ਦਿੰਦੀ ਆ, ਪਹਿਲਾਂ ਸਰਕਾਰ ਨੂੰ ਹਰਕਤ 'ਚ ਆਉਣ ਦਾ ਫਰਜ਼ ਨਹੀਂ ਬਣਦਾ ਕਿ ਸਰਕਾਰ ਪਹਿਲਾਂ ਜੇ ਕਿਤੇ ਨਾ ਕਿਤੇ ਐਕਟਿਵ ਹੋਵੇ ਤਾਂ ਇਹੋ ਜਿਹਾ ਮਾਹੌਲ ਨਾ ਬਣੇ?
ਵੱਖਰੇ ਵੱਖਰੇ ਸਮੇਂ ਤੇ ਸਾਰੀਆਂ ਜਥੇਬੰਦੀਆਂ ਵੱਲੋਂ DC ਦਫ਼ਤਰਾਂ ਦੇ ਰਾਹੀਂ ਕੇਂਦਰ ਸਰਕਾਰ ਨੂੰ ਮੰਗ ਪੱਤਰ ਭੇਜੇ ਗਏ। ਜਦੋਂ ਉੱਥੇ ਗੱਲ ਨਹੀਂ ਸੁਣੀ ਗਈ ਤਾਂ ਸਾਡੇ ਵਿਧਾਇਕਾਂ ਰਾਹੀਂ ਮੰਗ ਪੱਤਰ ਭੇਜੇ ਗਏ, ਫਿਰ ਅਸੀਂ ਆਪਣੇ ਹਲਕੇ ਦੇ MP ਰਾਹੀਂ ਮੰਗ ਪੱਤਰ ਭੇਜੇ, ਫਿਰ ਅਸੀਂ ਡਾਇਰੈਕਟ PM ਦੇ ਜੋ ਦਫ਼ਤਰ ਹੈ ਉਹਦੇ ਵਿੱਚ ਬਾਏ ਪੋਸਟ ਤੇ ਬਾਏ ਮੇਲ ਅਸੀਂ ਮੰਗ ਪੱਤਰ ਭੇਜੇ। ਜਦੋਂ ਉਹਨਾਂ ਵੱਲੋਂ ਕੋਈ ਵੀ ਜਵਾਬ ਨਹੀਂ ਆਇਆ ਤਾਂ ਮਜਬੂਰੀ ਵਸ਼ ਸਾਨੂੰ ਹੁਣ ਵੀ ਸ਼ਾਂਤੀਪੂਰਵਕ ਤਰੀਕੇ ਨਾਲ ਕਿਸਾਨ ਤੇ ਮਜ਼ਦੂਰ ਤੇ ਮੁਲਾਜ਼ਮ ਜਾ ਰਹੇ ਨੇ।
ਜੇ ਉਹ ਰੋਕਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨੂੰ ਸੋਚਣਾ ਚਾਹੀਦਾ ਹੈ, ਉਹ ਆਪਣੀਆਂ ਮੇਲਾਂ ਖੋਲ੍ਹ ਕੇ ਦੇਖ ਲੈਣ, ਉਹ ਮੰਗ ਪੱਤਰ ਦੇ ਥੱਬੇ ਦੇ ਥੱਬੇ ਪੜ੍ਹ ਕੇ ਦੇਖ ਲੈਣ ਵੀ ਉਹਨਾਂ ਨੂੰ ਕਦੋਂ ਕਦੋਂ ਕਿੰਨੀ ਦੇਰ ਪਹਿਲਾਂ ਦਾ ਉਹਨਾਂ ਨੂੰ ਸੂਚਨਾ ਦਿੱਤੀ ਗਈ ਹੈ।
ਠੀਕ ਹੈ, ਜੋ ਮੁਲਾਜ਼ਮ ਨੇ ਉਹ ਵੀ ਜਵਾਬ ਦੇ ਰਹੇ ਨੇ ਕਿ ਸੋਸ਼ਲ ਮੀਡੀਆ ਤੇ ਕਿਵੇਂ ਦੇ ਕਮੈਂਟ ਹੋ ਰਹੇ ਨੇ, ਕੀ ਗੱਲਬਾਤ ਹੋ ਰਹੀ ਆ। ਕੇਂਦਰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਦੀ ਨਿਖੇਧੀ ਕਰ ਰਹੇ ਨੇ ਕਿ ਉਹ ਨੀਤੀਆਂ ਸਹੀ ਨਹੀਂ ਹੈਗੀਆਂ, ਉਹਦੇ ਕਰਕੇ ਇਹ ਪ੍ਰਦਰਸ਼ਨ ਹੁੰਦੇ ਨੇ, ਇਹ ਪ੍ਰੋਟੈਸਟ ਹੁੰਦੇ ਨੇ। ਡੀਟੀਐਫ ਦੇ ਆਗੂ ਮੌਜੂਦ ਨੇ ਸਾਡੇ ਨਾਲ ਹੋਰ ਵੀ। ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜੀ ਕੁਲਵੰਤ ਖਨੌਰੀ।
ਠੀਕ ਹੈ ਖਨੌਰੀ ਸਾਹਿਬ, ਕਿਵੇਂ ਦੇਖਦੇ ਹੋ ਅੱਜ ਸਾਰਾ ਪੂਰਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਪੂਰਾ ਭਾਰਤ ਬੰਦ ਵੀ ਹੋ ਗਿਆ, ਐਵੇਂ ਦੇ ਪ੍ਰੋਟੈਸਟ ਬਹੁਤ ਹੋ ਰਹੇ ਨੇ, ਪਰ ਜਿਹੜੀਆਂ ਮੰਗਾਂ ਨੇ ਉਹ ਉੱਥੇ ਹੀ ਲਮਕੀਆਂ ਪਈਆਂ ਨੇ, ਉੱਥੇ ਹੀ ਮਤਲਬ ਅਟਕੀਆਂ ਪਈਆਂ ਨੇ।
ਇਹਦੇ ਲਈ ਮੈਂ ਇਹ ਕਹਿਣਾ ਚਾਹਾਂਗਾ ਕਿ ਜੋ ਮੈਂ ਆਪਣੀ ਗੱਲਬਾਤ ਰੱਖਣੀ ਹੈ ਉਹ ਤੁਹਾਡੇ ਪ੍ਰਸ਼ਨਾਂ ਦੇ ਜਵਾਬ ਮੈਂ ਇੱਕ ਨਜ਼ਮ ਰਾਹੀਂ ਦੇਣਾ ਚਾਹੁੰਦਾ। ਉਮੀਦ ਹੈ ਕਿ ਤੁਸੀਂ ਨਿੱਤ ਮਹਿੰਗਾ ਹੋਵੇ ਤੇਲ ਜਿੱਥੇ, ਨੇਤਾ ਨੇ ਅੱਠਵੀਂ ਫੇਲ ਜਿੱਥੇ, ਸੱਚ ਬੋਲਿਆਂ ਹੋ ਜਾਏ ਜੇਲ੍ਹ ਜਿੱਥੇ, ਮੈਂ ਉਸ ਦੇਸ਼ ਦਾ ਵਾਸੀ ਹਾਂ। ਹਾਕਮ ਦੀ ਨੀਅਤ ਸਾਫ਼ ਨਹੀਂ, ਘੱਟ ਗਿਣਤੀਆਂ ਲਈ ਇਨਸਾਫ ਨਹੀਂ, ਹੋਇਆ ਜੱਟ ਦਾ ਕਰਜ਼ਾ ਮਾਫ ਨਹੀਂ, ਮੈਂ ਉਸ ਦੇਸ਼ ਦਾ ਵਾਸੀ ਹਾਂ। ਰਿਸ਼ਵਤ ਹੈ ਸ਼ਰੇ ਬਾਜ਼ਾਰ ਜਿੱਥੇ, ਪੜ੍ਹ ਲਿਖ ਕੇ ਨਾ ਰੁਜ਼ਗਾਰ ਜਿੱਥੇ, ਚਿੱਟੇ ਦੀ ਪੈ ਗਈ ਮਾਰ ਜਿੱਥੇ, ਮੈਂ ਉਸ ਦੇਸ਼ ਦਾ ਵਾਸੀ ਹਾਂ। ਜਿੱਥੇ ਕਹਿਣ ਨੂੰ ਪ੍ਰਜਾਤੰਤਰ ਹੈ, ਜਿੱਤਣ ਲਈ ਦਾਰੂ ਮੰਤਰ ਹੈ, ਮੈਨੀਫੈਸਟੋ ਇੱਕ ਛੜਯੰਤਰ ਹੈ, ਮੈਂ ਉਸ ਦੇਸ਼ ਦਾ ਵਾਸੀ ਹਾਂ। ਕੁਰਸੀ ਲਈ ਹੋਣ ਫਸਾਦ ਜਿੱਥੇ, ਕੁਰਸੀ ਲਈ ਹੋਣ ਫਸਾਦ ਜਿੱਥੇ, ਬੇਕਾਬੂ ਨੇ ਅਪਰਾਧ ਜਿੱਥੇ, ਸਿਆਸਤ ਵਿੱਚ ਘੁਸ ਗਏ ਸਾਧ ਜਿੱਥੇ, ਮੈਂ ਉਸ ਦੇਸ਼ ਦਾ ਵਾਸੀ ਹਾਂ। ਜਿੱਥੇ ਖਤਰਾ ਕਾਲਿਆਂ ਮਾਲਿਆਂ ਦਾ, ਡਰ ਕਾਲਿਆਂ ਕੱਛਿਆਂ ਵਾਲਿਆਂ ਦਾ, ਜਿੱਥੇ ਰਾਜ ਹੈ ਜੀਜਿਆਂ ਸਾਲਿਆਂ ਦਾ, ਮੈਂ ਉਸ ਦੇਸ਼ ਦਾ ਵਾਸੀ ਹਾਂ। ਸੰਸਦ ਵਿੱਚ ਸ਼ੋਰ ਸ਼ਰਾਬਾ ਹੈ, ਸੰਸਦ ਵਿੱਚ ਸ਼ੋਰ ਸ਼ਰਾਬਾ ਹੈ, ਤਕੜੇ ਦਾ ਜਿੱਥੇ ਦਾਬਾ ਹੈ, ਹਰ ਚੌਥਾ ਬੰਦਾ ਬਾਬਾ ਹੈ, ਮੈਂ ਉਸ ਦੇਸ਼ ਦਾ ਵਾਸੀ ਹਾਂ। ਨਫ਼ਰਤ ਦੀਆਂ ਕੰਧਾਂ ਬੜੀਆਂ ਨੇ, ਬਾਣੀ ਦੀਆਂ ਬੀੜਾਂ ਸੜੀਆਂ ਨੇ, ਜਿੱਥੇ ਜਾਤ ਆਧਾਰਿਤ ਮੜੀਆਂ ਨੇ, ਮੈਂ ਉਸ ਦੇਸ਼ ਦਾ ਵਾਸੀ ਹਾਂ। ਜਿੱਥੇ ਛੜਿਆਂ ਕਰੀ ਤਰੱਕੀ ਹੈ, ਵਿਆਹਿਆਂ ਨੇ ਧੂੜ ਹੀ ਫੱਕੀ ਹੈ, ਕੀਤੀ ਗੱਲ ਖਨੌਰੀ ਸੱਚੀ ਹੈ, ਮੈਂ ਉਸ ਦੇਸ਼ ਦਾ ਵਾਸੀ ਹਾਂ, ਮੈਂ ਉਸ ਦੇਸ਼ ਦਾ ਵਾਸੀ ਹਾਂ।
ਠੀਕ ਹੈ, ਬਿਲਕੁਲ, ਜਾਣੀ ਕਿ ਦੇਸ਼ ਵਾਸਤੇ ਬਹੁਤ ਲਾਈਨਾਂ ਤੁਸੀਂ ਡੂੰਘੀਆਂ ਲਿਖੀਆਂ ਨੇ। ਜਿਹੜੀਆਂ ਸਰਕਾਰਾਂ ਆਉਂਦੀਆਂ ਨੇ ਉਹ ਇਹ ਚੀਜ਼ਾਂ ਤੇ ਗੌਰ ਨਹੀਂ ਕਰਦੀਆਂ, ਜਿਵੇਂ ਦੀਆਂ ਪਹਿਲੀਆਂ ਲਾਈਨਾਂ ਸੀ ਤੁਹਾਡੀਆਂ ਕਿ ਕਿਸ ਤਰੀਕੇ ਨਾਲ ਚੱਲ ਰਿਹਾ ਜਿਹੜਾ ਸਿਸਟਮ, ਜਿਵੇਂ ਤੁਸੀਂ ਇਹ ਲਾਈਨਾਂ 'ਚ ਦੱਸਿਆ।
ਨਹੀਂ, ਇਹ ਨਹੀਂ ਹੈਗਾ ਕਿ ਕਿਸੇ ਸ਼ਾਇਰ ਦੀ ਕਹੀ ਹੋਈ ਗੱਲ ਵਿਅਰਥ ਜਾਂਦੀ ਹੈ ਜਾਂ ਕਿਸੇ ਬੁਲਾਰੇ ਦੀ ਬੋਲੀ ਹੋਈ ਗੱਲ ਵਿਅਰਥ ਜਾਂਦੀ ਹੈ। ਸਰਕਾਰਾਂ ਤੇ ਅਸਰ ਹੁੰਦਾ ਹੈ, ਸਰਕਾਰਾਂ ਦਹਿਲਦੀਆਂ ਨੇ, ਜੇ ਉਹ ਦਹਿਲੀਆਂ ਨਾ ਹੋਣ ਤਾਂ ਸਾਡੇ ਰਾਹ ਨਾ ਰੋਕੇ ਜਾਂਦੇ ਹੋਣ। ਸਰਕਾਰਾਂ ਤੇ ਅਸਰ ਹੈਗਾ। ਮੇਰੀਆਂ ਕਈ ਲਾਈਨਾਂ ਇਹੋ ਜਿਹੀਆਂ ਲਿਖੀਆਂ ਹੋਈਆਂ ਨੇ ਜਿਹੜੀਆਂ ਮੇਰੇ ਦੇਖਦੇ ਦੇਖਦੇ ਸੱਚ ਹੋ ਗਈਆਂ। ਫਾਰ ਐਗਜ਼ਾਮਪਲ, ਜਿਵੇਂ ਸਕੂਲਾਂ ਦੇ ਵਿੱਚ ਵਰਦੀ ਲਈ ਸਿਰਫ 400 ਰੁਪਈਆ ਆਉਂਦਾ ਹੁੰਦਾ ਸੀ, ਜਦੋਂ ਮੈਂ ਇਹਦੇ ਬਾਰੇ ਲਿਖਿਆ ਤਾਂ ਹੁਣ 600 ਰੁਪਈਆ ਆਉਣ ਲੱਗ ਗਿਆ। ਕਈ ਜਿਹੜੇ ਸਾਡੇ ਇਹ ਨਵੀਂ ਸਰਕਾਰ ਐਮੀਨੈਂਸ ਸਕੂਲ ਖੋਲ੍ਹ ਰਹੀ ਹੈ, ਉਹਦੇ 'ਚ ਉਹਨਾਂ ਬੱਚਿਆਂ ਲਈ 4000, 4-4 ਹਜ਼ਾਰ ਰੁਪਈਆ ਵਰਦੀ ਵਾਸਤੇ ਆਉਣ ਲੱਗ ਗਿਆ। ਸੋ ਲਿਖਣ ਦਾ ਤੇ ਬੋਲਣ ਦਾ ਅਸਰ ਤਾਂ ਹੁੰਦਾ ਹੈ।
ਬਿਲਕੁਲ। ਖਨੌਰੀ ਸਾਹਿਬ, ਕਿਸਾਨਾਂ ਦੇ ਮਸਲਿਆਂ ਨੂੰ ਕਿਵੇਂ ਦੇਖਦੇ ਹੋ? ਕਿਸਾਨਾਂ ਦੇ ਮਸਲੇ ਜਿਹੜੇ ਅਟਕੇ ਪਏ ਨੇ, ਲਮਕੇ ਪਏ ਨੇ, ਪ੍ਰਦਰਸ਼ਨ ਚੱਲ ਰਹੇ ਨੇ, ਬਾਰਡਰਾਂ ਤੇ ਪ੍ਰਦਰਸ਼ਨ, ਭਾਰਤ ਬੰਦ, ਬਹੁਤ ਕੁਝ ਹੋ ਰਿਹਾ, ਇਹ ਮਸਲਿਆਂ ਨੂੰ ਕਿਵੇਂ ਦੇਖਦੇ ਹੋ?
ਇਹ ਮਸਲੇ ਵਾਕਈ ਧਿਆਨ ਮੰਗਦੇ ਨੇ ਤੇ ਹੱਲ ਹੋਣੇ ਚਾਹੀਦੇ ਨੇ। ਕਿੰਨੇ ਹੀ ਚਿਰਾਂ ਤੁਸੀਂ ਦੇਖਦੇ ਆ, ਖਾਸ ਕਰਕੇ ਜਿਹੜੇ ਛੋਟੇ ਕਿਸਾਨ ਨੇ, ਉਹ ਖੁਦਕੁਸ਼ੀਆਂ ਕਰ ਰਹੇ ਨੇ। ਸਾਡੇ ਕਿਸਾਨ ਇੱਥੇ ਮਰ ਰਹੇ ਨੇ, ਸਾਡੇ ਕਿਸਾਨਾਂ ਦੇ ਬੱਚੇ ਬਾਰਡਰਾਂ ਤੇ ਮਰ ਰਹੇ ਨੇ। ਅੱਕ ਕੇ ਜਿਨ੍ਹਾਂ ਕੋਲ ਚਾਰ ਪੈਸੇ ਨੇ, ਉਹ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਇੱਥੇ ਚੱਲ ਰਹੇ ਚਿੱਟਿਆਂ ਦੇ ਪ੍ਰਕੋਪ ਤੋਂ ਬਚਣ ਵਾਸਤੇ ਆਪਣੇ ਬੱਚਿਆਂ ਨੂੰ ਮਜਬੂਰੀ ਬਸ ਬਾਹਰ ਭੇਜਣ ਲਈ ਮਜਬੂਰ ਨੇ। ਨਵੀਂ ਸਰਕਾਰ ਕਹਿ ਰਹੀ ਸੀ ਕਿ ਅਸੀਂ ਇੰਨਾ ਰੁਜ਼ਗਾਰ ਦਿਆਂਗੇ ਕਿ ਅੰਗਰੇਜ਼ ਵੀ ਇੱਥੇ ਆ ਕੇ ਨੌਕਰੀ ਕਰਿਆ ਕਰਨਗੇ। ਅੰਗਰੇਜ਼ ਤਾਂ ਕੀ, ਸਾਡੇ ਆਪਣੇ ਬੱਚਿਆਂ ਨੂੰ ਨੌਕਰੀ ਨਹੀਂ ਮਿਲੀ। ਟੈਂਕੀ ਤੇ 6-7 ਮਹੀਨੇ ਸਾਡਾ ਬਾਈ ਲਗਾਤਾਰ ਧਰਨੇ ਤੇ ਬੈਠਾ ਰਿਹਾ, ਉਹਦੀ ਕੋਈ ਸੁਣਵਾਈ ਨਹੀਂ ਹੋਈ, ਉਹਨੂੰ ਲੋਲੀਪੌਪ ਦੇ ਕੇ ਉਤਾਰ ਲਿਆ ਗਿਆ। ਹੁਣ ਵੀ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਤੇ ਉਹਨਾਂ ਦੇ ਨੁਮਾਇੰਦੇ ਨੇ ਵਾਅਦੇ ਕਰ ਕਰਕੇ ਉਹਨਾਂ ਨੂੰ ਮੀਟਿੰਗ ਨਹੀਂ ਦੇ ਰਹੇ।
ਬਿਲਕੁਲ ਜੀ। ਸੋ ਮੁਲਾਜ਼ਮ ਯੂਨੀਅਨ ਦੇ ਆਗੂ ਨੇ, ਮੁਲਾਜ਼ਮ ਧਰਨੇ ਅੱਜ ਪਹੁੰਚੇ ਨੇ, ਭਾਰਤ ਬੰਦ ਨੂੰ ਇੱਕ ਹੁੰਗਾਰਾ ਦਿੱਤਾ ਤੇ ਕਿਹਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਕਮੈਂਟ ਕਰਦੇ ਨੇ ਕਿ ਧਰਨੇ ਐਵੇਂ ਹੀ ਲੱਗੀ ਜਾਂਦੇ ਨੇ, ਕਿ ਐਵੇਂ ਦੀ ਗੱਲ ਨਹੀਂ, ਇਹ ਬਹੁਤ ਡੂੰਘੀ ਗੱਲ ਆ। ਕਿਤੇ ਨਾ ਕਿਤੇ ਇਹ ਗੱਲ ਸੋਚਣੀ ਪੈਣੀ ਆ ਕਿ ਆਪਣਾ ਦੇਸ਼ ਕਿੱਧਰ ਨੂੰ ਜਾ ਰਿਹਾ ਅਤੇ ਜਿਹੜੀਆਂ ਸਰਕਾਰਾਂ ਨੇ ਕਿਉਂ ਨਹੀਂ ਲੋਕਤੰਤਰ ਦੇ ਵਿੱਚ ਲੋਕਾਂ ਦੀ ਗੱਲ ਸੁਣਦੀਆਂ ਨੇ। ਭੀਮਾ ਭੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV, ਸੰਗਰੂਰ।